ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਨਿਰਦੇਸ਼ ਅਧੀਨ ਜਿਹੜੇ ਭੜੇ ਪਰਚਾਂ ਦੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮہم ਚੱਲ ਰਹੀ ਸੀ ਇਸ ਦੌਰਾਨ ਸਾਡੀ ਪੁਲਿਸ ਨੂੰ ਇੱਕ ਮੁਕਫਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕੇ ਨਾਲ ਤਸਕਰੀ ਕੀਤੀ ਜਾ ਰਹੀ ਹੈ ਜਿਸ ਸਬੰਧੀ ਐਸਐਸਓ ਸਾਡੇ ਸਦਰ ਤੇ ਸਪੈਸ਼ਲ ਫਾਰਾਜ ਦੇ ਇਨਸਪੈਕਟਰ ਜਸਵੀਰ ਸਿੰਘ ਨੂੰ ਨਾਕਾ ਬਬਰੀ ਪਾਸ ਦੇ ਪਾਸ ਤੇ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਤੇ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮਿਕ ਡਾਵਲ ਬਰੰਦ ਹੋਈ ਜਿਸਤੇ ਥਾਣਾ ਸਦਰ ਵਿੱਚ ਐਫ ਆਰ ਲੋਜ ਕਰ ਲਈ ਗਈ ਹੈ ਦੋ ਚੀਨوں ট্রাক ਡਰਾਈਵਿੰਗ ਗ੍ਰਪਤਾ ਕਰ ਲਿਆ ਸਰ ਕੇਉਂ ਤਾਂ ਲੱਗੇ ਦੇਖੀਏ ਇਸ ਧੰਦੇ ਦੇ ਵਿੱਚ ਉਹ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋਈ ਹੈ ਅਜੇ ਇਹ ਇਨਵੈਸਟੀਗੇਸ਼ਨ ਪਾਰਟ ਆਹੀ ਅੱਜ ਪੁੱਛਗਿੱਛ ਕਰ ਰਹੇ ਆਂ ਤੇ ਬੈਕਵਰਡ ਤੇ ਫਾਰਵਰਡ ਲਿੰਕ ਪਾਈ ਜਿਹੜੇ ਪਤਾ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣੀ ਸ੍ਰੀਖਾ ਕੀ ਬਣਾਇਆ ਸੀ ਨੇ ਤ੍ਰੀਕਾਰ ਜਦ ਤੈਲ ਵਾਲਾ ਟੈਂਕਰੋਂ ਦਾ ਉਹਦੇ ਵਿੱਚ ਖਾਨੇ ਬਣਾਏ ਹੋਏ ਸੀ ਤੇ ਉਹਦੇ ਵਿੱਚ ਪੇਟੀਆਂ ਰੱਖੀਆਂ ਹੋਈਆਂ ਸੀ। ਇਹ ਚੰਡੀਗੜ੍ਹ ਮਾਰਕਾ ਸ਼ਰਾਬ ਚੰਡੀਗੜ੍ਹ ਤੋਂ ਆਈ ਸੀ। ਸ਼ਰਾਬ ਦਾ ਫੜਿਆ ਕਿ ਨਹੀਂ ਜਾਣਕ ਤੁਹਾਨੂੰ ਨਹੀਂ ਕਿੱਥੋਂ ਤੱਕ ਇਹ ਇਹਦਾ ਨਾਂ ਹੈਗਾ ਜੀ ਬਲਵਿੰਦਰ ਸਿੰਘ ਸਨ ਉਹ ਜਸਵਿੰਦਰ ਸਿੰਘ ਹੁਸ਼ਿਆਰਪੁਰ ਦਾ ਲੈਣ ਵਾਲਾ ਹੈ। ਇਹ ਰਾਤ ਸਪਲਾਈ ਕਿੱਥੇ ਕਰਦੇ ਕਿੱਥੇ ਕਰਦੇ ਆ ਇਹ ਅਜੀਤ ਕੋਲ ਪੁੱਛ ਕੇ ਕਰਨੀ ਆ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ। ਇਹ ਕੰਪਲਸ ਦਾ ਆਪਣਾ ਸੀ ਜਾਂ ਇਹਨੇ ਕਿਰਾਏ ਤੇ ਰੱਖਾਈ ਸੀ? ਟੈਂਕਰ ਕਿਰਾਏ ਤੇ ਸੀ। ਇਹ ਡਰਾਈਵਰ ਸੀ ਇਹ ਤਾਂ ਸਪੈਸ਼ਲ ਦੇ ਵਾਸਤੇ ਬਣਾਇਆ ਗਿਆ ਸੀ ਇਸੇ ਵਾਸਤੇ ਸਪੈਸ਼ਲਿਸਟ ਦੇ ਵਾਸਤੇ ਬਣਾਇਆ ਗਿਆ ਉਹਦੇ ਵਿੱਚ ਖਾਣੇ ਬਣਾਏ ਗਏ ਕਿ ਇਹਨੂੰ ਪਤਾ ਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਅਸਲ ਜਿਹੜਾ ਟੈਕਰ ਸੀ ਉਹ ਉਹਦੇ ਬਾਅਦ ਫਾਰਮੂਲਾ ਰਚੀ ਉਹ ਵੀ ਕਰਾਂਗੇ ਉਹਦੇ ਦੇ ਕੋਲ ਪੁੱਛ ਕੇ ਸਪੜਤਾਲ ਕਰਨਗੇ ਸਾਰਾ ਜੋ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਇਆ ਜਾਣਗੇ ਸਾਰਿਆਂ ਨੂੰ ਹਰਸ਼ਟ ਕੀਤਾ ਜਾਵੇ ਤੇਲ ਸਪਲਾਈ ਕਰਦਾ ਵੀ ਹੈ ਕਿ ਜੇ ਇਸੇ ਵਾਸਤੇ ਨਹੀਂ ਨਹੀਂ ਸਿਰਫ ਇਸੇ ਕੰਮ ਵਾਸਤੇ ਬਣਾਇਆ ਸੀ ਖਾਣੇ ਕਿੱਦਾਂ ਦੇ ਕੋਈ ਤੈਖ ਨਹੀਂ ਜਾ ਸਕਦਾ ਆ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟੈਕਰ ਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਸਾਰੇ ਨੈਟ ਬਤਨ ਇਹ ਗਰੋਅ ਆ ਕਿੰਨੇ ਮੈਂ ਇਹ ਸਾਰਾ ਕਿਉਂਕਿ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਫੜਿਆ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਵਾਰ ਫਿਰ ਆਪ ਜੀ ਨੂੰ ਸੂਚਿਤ ਕਰਦੇ ਹਾਂ ਜਿੱਦਾਂ ਖਾਣੇ ਬਣਾਏ ਗਏ ਆ ਸਾਫ਼ ਤੌਰ ਤੇ ਜ਼ਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੁਣ ਤੇ ਆਇਆ ਕੋਈ ਕਰਨ ਕੀ ਪਹਿਲੇ ਕੁਝ ਕੀਤਾ ਨਹੀਂ ਅਜੇ ਤੱਕ ਅਸੀਂ ਬਰੀਕੀ ਨਾਲ ਪੁੱਛ ਕੁਝ ਨਹੀਂ ਕੀਤੀ ਬਰੀਕੀ ਨਾਲ ਪੁੱਛ ਕੁਝ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਲਈ ਲਿਆ ਦੇਗੇ ਰੈਲ ਵਾਲਾ ਪਿੱਛੇ ਤੋਂ ਕਰੇਗਾ ਇਹ ਡਰਾਈਵਰ ਸ਼ੇਅਰ ਕਰਦਾ ਨਾ ਮੈਂ